Punjab ਦੀ ਰਾਜਨੀਤੀ ਨਾਲ ਅੱਜ ਦੋ ਅਹਿਮ ਗੱਲਾਂ ਵੱਖਰੇ ਤੌਰ ਤੇ ਸਾਹਮਣੇ ਆਈਆਂ ਨੇ। Navjot Singh Sidhu ਹੋਰਾਂ ਨੇ ਆਈ ਪੀ ਐਲ ਦੇ ਵਿੱਚ ਜਿਹੜੀ Commentary ਦਾ ਕੰਮ ਉਹ ਮੁੜ ਸੰਭਾਲ ਲਿਆ। ਦੂਜੇ ਬੰਨੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ Balkaur Singh Sidhu ਨੇ ਸਿਆਸਤ ਦੇ ਵਿੱਚ ਪ੍ਰਵੇਸ਼ ਕਰਨ ਦੀ ਇੱਕ ਤਰ੍ਹਾਂ ਇੱਛਾ ਜ਼ਾਹਰ ਕੀਤੀ ਹੈ। ਕਹਿਣ ਦਾ ਭਾਵ ਕਿ ਉਹਨਾਂ ਵੱਲੋਂ ਸਿਆਸਤ ਵੱਲ ਜਾਣ ਦਾ ਇੱਕ ਸੰਕੇਤ ਦਿੱਤਾ ਹੈ ਤੇ ਸਕੂਲਾਂ ਦੇ ਵਿੱਚ ਅਧਿਆਪਕਾਂ ਤੇ ਅਧਿਆਪਕਾਵਾਂ ਲਈ ਇੱਕ Dress Code ਦੀ ਗੱਲ ਸਾਹਮਣੇ ਆਈ ਹੈ। ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ, ਗੱਲਬਾਤ ਵਾਸਤੇ ਸਾਡੇ ਨਾਲ ਅੱਜ ਖਾਸ ਤੌਰ ਤੇ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਪੰਜਾਬ ਦੀ ਜਿਹੜੀ ਸਿਆਸੀ ਤੰਦ ਛੇੜਨ ਤੋਂ ਪਹਿਲਾਂ ਸਕੂਲਾਂ ਦੀ ਗੱਲ, ਅਧਿਆਪਕਾਂ ਤੇ ਅਧਿਆਪਕਾਵਾਂ ਲਈ ਇੱਕ ਸਰਕਾਰ ਨੇ ਇੱਕ Dress Code ਲਾਗੂ ਕੀਤਾ ਹੈ। ਕਹਿਣ ਦਾ ਭਾਵ ਮਾਸਟਰ ਤੇ ਮਾਸਟਰਾਣੀਆਂ ਨੂੰ ਹੁਣ ਜਿਹੜੀ ਇੱਕ ਬੱਚਿਆਂ ਵਾਂਗ, ਸਕੂਲੀ ਵਿਦਿਆਰਥੀਆਂ ਵਾਂਗ ਡਰੈਸ ਨਿਯਮਤ ਕੀਤੀ ਗਈ ਹੈ। ਉਹ ਹੁਕਮ ਮਹਾਰਾਸ਼ਟਰ ਦੇ ਵਿੱਚ ਲਾਗੂ ਹੋ ਗਿਆ। ਡਾਕਟਰ ਸਾਹਿਬ ਦੱਸਿਓ ਕਿ ਉਹ ਕੀ ਹੁਕਮ ਹੈ ਤੇ ਜਿਹੜੀ ਹੈ Dress Code ਦਾ ਮਹੱਤਵ ਕੀ ਹੈ, ਇਹ Dress Code ਕਿਹੜੇ-ਕਿਹੜੇ ਹੋਰ ਵਿਭਾਗਾਂ ਦੇ ਵਿੱਚ ਜ਼ਰੂਰੀ ਹੈ, ਕਿਉਂ ਜ਼ਰੂਰੀ ਹੈ ਤੇ ਜਿਹੜੀ ਹੁਣ ਖਾਸ ਕਰਕੇ ਅਧਿਆਪਕਾਂ ਲਈ, ਮਾਸਟਰਾਂ ਲਈ ਇਹ Dress Code ਦਾ ਮਾਮਲਾ ਸਾਹਮਣੇ ਆਇਆ ਹੈ, ਉਹ ਕਿਸ ਤਰ੍ਹਾਂ ਰਹੇਗਾ ਜਾਂ ਰਹਿਣ ਵਾਲਾ ਹੈ? ਜੀ ਡਾਕਟਰ ਸਾਹਿਬ।
ਅਸਲ 'ਚ ਪਹਿਲਾਂ ਦੋ ਗੱਲਾਂ ਨੇ ਭਿੰਡਰ ਸਾਹਿਬ ਇਹਦੇ ਵਿੱਚ, ਤਾਂ ਵੀ Dress Code ਦਾ ਮਹੱਤਵ ਕੀ ਹੁੰਦਾ, ਕਿਹੜੇ ਕਿਹੜੇ ਪ੍ਰੋਫੈਸ਼ਨ ਦੇ ਵਿੱਚ Dress Code ਹੈ ਲਾਗੂ। ਜਿਸ ਤਰ੍ਹਾਂ ਕਿ ਡਾਕਟਰ ਦੇ ਲਈ ਹੈ, ਵਕੀਲ ਦੇ ਲਈ ਹੈ, ਪੁਲਿਸ ਦਾ ਹੁੰਦਾ, ਫੌਜ ਦਾ ਹੁੰਦਾ, ਉਹਨਾਂ ਦੇ ਵੱਖੋ ਵੱਖਰੇ Dress Code ਹੁੰਦੇ ਨੇ।
ਹੂੰ
ਜਿਵੇਂ ਡਾਕਟਰ ਦਾ ਕੋਟ ਡਰੈਸ ਉਹਨਾਂ ਦੀ ਵਾਈਟ ਰੰਗ ਦੇ ਕੱਪੜੇ ਹੁੰਦੇ ਨੇ, ਉਹ ਸਫਾਈ ਦੇ ਨਾਲ ਜੁੜੇ ਹੋਏ ਨੇ ਤੇ ਇੱਕ ਸ਼ਾਂਤੀ ਦਾ ਪ੍ਰਤੀਕ ਹੈ, ਮਰੀਜ਼ਾਂ ਨੂੰ ਉਹਦੇ ਵਿੱਚੋਂ ਸ਼ਾਂਤੀ ਮਿਲਦੀ ਹੈ ਤੇ ਇਸ ਤਰ੍ਹਾਂ ਦੀ, ਕਿਉਂਕਿ ਉਹਦੇ ਵਿੱਚੋਂ ਜਿਹੜਾ ਕਿ ਡਰੈਸ ਹੈ ਉਹਦੇ ਵਿੱਚੋਂ ਇੱਕ ਇਸ ਤਰ੍ਹਾਂ ਦਾ ਸੰਚਾਰ ਹੁੰਦਾ ਜਿਹੜਾ ਕਿ ਮਰੀਜ਼ ਨੂੰ ਸਕੂਨ ਦਿੰਦਾ ਹੈਗਾ ਤੇ ਸਫਾਈ ਵੱਲ ਵੀ ਦਾਗ ਲੱਗਦਾ ਤਾਂ ਉਹਦੀ ਉਹਦੇ ਤੇ ਸਫਾਈ ਵੀ ਜ਼ਰੂਰੀ ਹੁੰਦੀ ਹੈ।
ਹੂੰ ਹੂੰ
ਤੇ ਦੂਸਰੀ ਤਰ੍ਹਾਂ ਜਿਹੜੀ ਕੋਰਟਾਂ ਦੇ ਵਿੱਚ ਵਕੀਲਾਂ ਦੇ ਲਈ ਕਾਲਾ ਕੋਟ ਧਾਰਨ ਕਰਨਾ ਹੁੰਦਾ, ਉਹ ਵੀ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਨਿਰਧਾਰਤ ਕਰਾਉਂਦਾ ਤਾਂ ਜੋ ਵਕੀਲਾਂ ਦਾ ਰਿਸਪੈਕਟ ਬਣਿਆ ਰਹੇ ਤੇ ਆਪਣੇ ਕਲਾਇੰਟ ਤੋਂ ਤੇ ਉਹਨਾਂ ਤੋਂ ਵੱਖਰਤਾ ਹੋਵੇ ਤੇ ਉਹ ਕਾਨੂੰਨ ਦੇ ਮੁਤਾਬਕ ਆਪਣੀ ਬਹਿਸ ਕਰਕੇ ਨਿਆਂ ਦਵਾ ਸਕਣ। ਇਹ ਇੱਕ ਤਰ੍ਹਾਂ ਦਾ ਕੋਡ ਹੈ।
ਹੂੰ
ਤੇ ਇਵੇਂ ਜਿਵੇਂ ਪੁਲਿਸ ਦੀ ਇੱਕ ਵੱਖਰੀ ਵਰਦੀ ਹੁੰਦੀ ਹੈ, ਉਹ ਅਨੁਸ਼ਾਸਨਿਕ ਫੋਰਸਜ਼ ਨੇ ਤੇ ਫੌਜ ਦੀ
ਹਾਂ ਬਿਲਕੁਲ, ਸੁਰੱਖਿਆ ਜਿਹੜਾ ਜੁੜਿਆ ਧਿਰਾਂ ਨੇ ਉਹਨਾਂ ਦੀ ਇੱਕ ਵਾਕਈ ਯੂਨੀਫਾਰਮ ਹੈ ਜੀ।
ਤੇ ਉਹਨਾਂ ਦੇ ਲਈ ਅਨੁਸ਼ਾਸਨ ਵੀ ਤੇ ਉਹਨਾਂ ਦੀ ਇੱਕ ਪਹਿਚਾਣ ਵੀ ਨਿਰਧਾਰਤ ਕਰਾਉਂਦਾ ਤੇ ਉਹਨੂੰ ਦੇਖ ਕੇ ਦੂਰੋਂ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਫਲਾਣੇ ਇਸ ਪ੍ਰੋਫੈਸ਼ਨ ਦੇ ਨਾਲ ਹੈ।
ਹੂੰ
ਹੁਣ ਕਿਉਂਕਿ ਅਧਿਆਪਕਾਂ ਦੇ ਵਿੱਚ ਇਹ Dress Code ਲਾਗੂ ਕੀਤਾ ਮਹਾਰਾਸ਼ਟਰ ਸਰਕਾਰ ਨੇ, ਤੇ ਉਹਨਾਂ ਨੇ ਅਧਿਆਪਕਾਂ ਨੂੰ ਇੱਕ ਸ਼ਾਲੀਨ ਡਰੈਸ ਪਹਿਨਣ ਦੇ ਲਈ ਨਿਰਦੇਸ਼ ਦਿੱਤੇ ਨੇ, ਜਿਹਦੇ ਲਈ ਲਾਗੂ ਕੀਤਾ ਗਿਆ ਤਾਂ ਜੋ ਵਿਦਿਆਰਥੀਆਂ ਦੇ ਉੱਪਰ ਤੇ ਵਿਦਿਆਰਥਣਾਂ ਦੇ ਉੱਪਰ ਇੱਕ ਅੱਛੀ ਆਦਰਸ਼ਕ ਸੋਚ ਜਾਵੇ। ਉਹਦੇ ਵਿੱਚ ਇਹ ਕੀਤਾ ਗਿਆ ਕਿ ਅਧਿਆਪਕਾਵਾਂ ਸਾੜੀ ਅਤੇ ਸਲਵਾਰ ਕਮੀਜ਼ ਪਹਿਨ ਸਕਦੀਆਂ ਨੇ ਤੇ ਜਦ ਕਿ ਅਧਿਆਪਕ ਆਪਣੀ ਪੈਂਟ ਤੇ ਸ਼ਰਟ ਪਹਿਨਣਗੇ, ਉਹ ਟੀ ਸ਼ਰਟ ਤੇ ਜੀਨ ਨਹੀਂ ਪਹਿਨਣਗੇ। ਇਸ ਤਰ੍ਹਾਂ ਦਾ ਇਹ Dress Code ਲਾਗੂ ਕੀਤਾ ਗਿਆ।
ਮਤਲਬ ਕਹਿਣ ਦਾ ਭਾਵ ਕਿ ਖਾਸ ਕਰਕੇ ਟੀ-ਸ਼ਰਟ ਤੇ ਜਿਹੜੀ ਜੀਨਸ, ਇਹਦੇ ਉੱਤੇ ਇੱਕ ਪ੍ਰਤੀਬੰਧ ਆਪਾਂ ਕਹਿ ਲਈਏ ਕਿ ਰੋਕ ਲੱਗੀ ਹੈ ਪੁਰਸ਼ ਅਧਿਆਪਕਾਂ ਜਾਂ ਮਹਿਲਾਵਾਂ ਉੱਤੇ, ਅਧਿਆਪਕ ਮਹਿਲਾਵਾਂ ਉੱਤੇ।
ਹਾਂ, ਬਿਲਕੁਲ ਜੀ, ਬਿਲਕੁਲ,
ਜੀ,
ਕਿਉਂਕਿ ਟੀ ਸ਼ਰਟ ਜੀਨ ਜਿਹੜਾ ਕਾਮਨ ਪਹਿਰਾਵਾ ਬਣਦਾ ਜਾ ਰਿਹਾ, ਲੜਕੀਆਂ ਤੇ ਲੜਕੇ ਪਹਿਨਦੇ ਨੇ, ਉਹਦਾ ਪਤਾ ਵੀ ਨਹੀਂ ਲੱਗਦਾ ਸੀਗਾ। ਇਸ ਕਰਕੇ ਇੱਕ ਵੱਖਰੀ ਤਰ੍ਹਾਂ ਦੀ ਪਹਿਚਾਣ ਨਿਰਧਾਰਤ ਕਰਨ ਦੇ ਲਈ ਅਧਿਆਪਕਾਂ ਦਾ ਜਿਹੜਾ ਹੈਗਾ ਇੱਕ ਆਦਰਸ਼ਕ ਸੋਚ ਜਿਹੜੀ ਬੱਚਿਆਂ ਦੇ ਵਿੱਚ ਜਾਵੇ, ਜਿਹੜੇ ਕਿ ਬੱਚੇ ਵੀ ਉਸ ਡਰੈਸ ਨੂੰ ਧਾਰਨ ਕਰਨ ਤੇ ਆਪਣੇ ਆਪ ਨੂੰ ਇੱਕ ਸੰਯਮ ਦੇ ਵਿੱਚ ਇਸ ਤਰ੍ਹਾਂ ਨਿਯਮਤ ਰੂਪ ਦੇ ਵਿੱਚ ਰਹਿ ਸਕਣ।
ਹੂੰ
ਇਹ ਜਿਹੜਾ ਇਹ Dress Code ਦਾ ਭਾਵ ਇਹ ਬਣਦਾ ਹੈ।
ਹੂੰ
ਇਸੇ ਤੋਂ ਪ੍ਰਭਾਵਿਤ ਹੋ ਕੇ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਡਰੈਸ ਨਿਰਧਾਰਤ।
ਕਹਿੰਦਾ ਭਾਵ ਕਿ ਮਹਾਰਾਸ਼ਟਰ ਦੇ ਵਿੱਚ ਇਹ ਹੁਕਮ ਲਾਗੂ ਹੋ ਗਿਆ ਜਿਹੜਾ ਸਕੂਲਾਂ ਦੇ ਵਿੱਚ ਮਾਸਟਰਾਂ ਤੇ ਮਾਸਟਰਾਨੀਆਂ ਲਈ ਕਿ ਉਹ ਇੱਕ ਡਰੈਸ ਦੇ ਵਿੱਚ ਸਕੂਲ ਦੇ ਵਿੱਚ ਆਉਣ, ਯੂਨੀਫਾਰਮ ਇੱਕ ਟੀਚਰਾਂ ਵਾਸਤੇ ਵੀ ਹੈ। ਹੁਣ ਜਿਹੜੀ ਇਹ ਮੰਗ ਤੁਸੀਂ ਦੱਸ ਰਹੇ ਹੋ ਕਿ ਇਹ ਮੰਗ ਦੇਸ਼ ਭਰ ਦੇ ਵਿੱਚ ਕਿਵੇਂ ਇਹ ਲਾਗੂ ਹੋ ਸਕਦੀ ਹੈ? ਕੀ ਇਹ ਮੰਗ ਵਾਕਈ ਵਾਜਬ ਹੈ? ਕਿਸੇ ਪੱਖੋਂ ਪਾਸਿਓਂ ਵਿਰੋਧ ਵੀ ਹੋ ਸਕਦਾ ਹੈ?
ਭਿੰਡਰ ਸਾਹਿਬ, ਵੈਸੇ ਤਾਂ ਦੇਖਿਆ ਜਾਵੇ ਤਾਂ ਕਈ ਵਾਰ ਇਹ ਹੋ ਜਾਂਦਾ ਵਿਅਕਤੀ ਕੁਝ ਸੰਸਥਾਵਾਂ ਜਾਂ ਇਸ ਤਰ੍ਹਾਂ ਦਾ ਦਲੀਲ ਦੇ ਕੇ ਕਿ ਇਹ ਸਾਡਾ ਇੱਕ ਮੌਲਿਕ ਅਧਿਕਾਰ ਆ, ਅਸੀਂ ਜਿਹੜੀ ਡਰੈਸ ਜਿਸ ਤਰ੍ਹਾਂ ਚਾਹੀਏ ਪਹਿਨ ਸਕਦੇ ਹਾਂ ਤੇ ਪਹਿਨਣਾ ਚਾਹੀਦਾ, ਪਰੰਤੂ ਜਿਸ ਤਰ੍ਹਾਂ ਦੀ ਭੜਕਾਊ ਡਰੈਸ ਜਾਂ ਜਿਹੜੀ ਕਿ ਸਮਾਜ ਦੇ ਵਿੱਚ ਪੂਰੀ ਤਰ੍ਹਾਂ ਪ੍ਰਵਾਨਿਤ ਨਹੀਂ ਹੁੰਦੀ, ਉਸ ਤਰ੍ਹਾਂ ਦੀ ਡਰੈਸ ਪਹਿਰਾਵਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਆ ਰਿਹਾ।
ਹੂੰ
ਦਫ਼ਤਰਾਂ ਦੇ ਵਿੱਚ ਵੀ ਦੇਖਿਆ ਜਾਂਦਾ ਹੈ, ਅਦਾਲਤਾਂ ਦੇ ਵਿੱਚ ਵੀ ਦੇਖਿਆ ਜਾਂਦਾ, ਸਕੂਲਾਂ ਕਾਲਜਾਂ ਦੇ ਵਿੱਚ ਵੀ ਦੇਖਿਆ ਜਾਂਦਾ। ਇਸ ਨੂੰ ਰੋਕਣ ਦੇ ਲਈ ਇਹ ਸਰਕਾਰਾਂ ਕਾਨੂੰਨ ਬਣਾਉਂਦੀਆਂ ਰਹਿੰਦੀਆਂ ਨੇ ਤੇ ਰੋਕਦੀਆਂ ਨੇ। ਤੁਹਾਨੂੰ ਪਤਾ ਹੋਊਗਾ ਕਿ ਪਿਛਲੇ ਸਮੇਂ ਦੇ ਦੌਰਾਨ ਕੁਝ ਸਾਲ ਪਹਿਲਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਆਪਣੀ ਆਦੇਸ਼ ਦੇ ਵਿੱਚ ਇਹ ਜ਼ਾਹਰ ਕੀਤਾ ਸੀ ਕਿ ਜਿਹੜੇ ਕੋਰਟ ਦੇ ਵਿੱਚ ਹੈਗਾ ਇਸ ਤਰ੍ਹਾਂ ਦੀ ਜੀਨ ਤੇ ਟੀ-ਸ਼ਰਟ ਨਹੀਂ ਪਹਿਨਣਗੀਆਂ, ਲੜਕੀਆਂ ਬਾਰੇ ਵੀ ਕਿਹਾ ਸੀਗਾ। ਇਸੇ ਤਰ੍ਹਾਂ ਪਿਛਲੇ ਸਾਲ
ਹਾਂ, ਕੁਝ ਜ਼ਿਲ੍ਹਿਆਂ ਦੇ ਵਿੱਚ ਅਜਿਹੇ ਹੁਕਮ ਸਾਹਮਣੇ ਆਏ ਸੀਗਾ, ਹੋਈ ਸੀ ਚਰਚਾ ਜੀ।
ਪਿਛਲੇ ਸਾਲ ਪੰਜਾਬ ਦੇ ਵਿੱਚ ਵੀ ਕੁਝ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਨੇ ਆਪਣੇ ਦਫ਼ਤਰਾਂ ਦੇ ਵਿੱਚ ਇਸ ਤਰ੍ਹਾਂ ਦੇ ਲਾਗੂ ਕੀਤੇ ਸੀ, ਜਿਹਦੇ ਬਾਰੇ ਕਈ ਤਰ੍ਹਾਂ ਵੱਲੋਂ ਇਸ ਤਰ੍ਹਾਂ ਦਾ ਵਿਵਾਦ ਵੀ ਕੀਤਾ ਗਿਆ ਸੀ ਕਿ ਸਾਡੇ ਉੱਪਰ ਇਸ ਤਰ੍ਹਾਂ ਦੀ ਜ਼ਬਰਦਸਤੀ ਠੋਸਿਆ ਗਿਆ। ਪਰੰਤੂ ਕਿਉਂਕਿ ਸਮਾਜ ਨੂੰ ਨਿਰੰਤਰ ਚਲਾਉਣ ਦੇ ਲਈ, ਇੱਕ ਸਮਾਜ ਦੇ ਜਿਹੜੇ ਮਾਪਦੰਡ ਨੇ ਉਹਨਾਂ ਨੂੰ ਬਰਕਰਾਰ ਰੱਖਣ ਦੇ ਲਈ ਇੱਕ ਪ੍ਰੋਪਰ ਡਰੈਸ ਦਾ ਜਿਹੜਾ ਨਿਯਮ ਵਿਧੀ ਵਿਧਾਨ ਬਣਾਇਆ ਜਾਂਦਾ, ਉਹ ਲਾਗੂ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਸਰਕਾਰਾਂ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ ਨੇ ਤਾਂ ਜੋ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਜਿਹੜੀ ਕਿ ਡਰੈਸ ਦੇ ਸੰਬੰਧ ਦੇ ਵਿੱਚ ਹੋਵੇ। ਇਹ ਸਕੂਲਾਂ ਦੇ ਵਿੱਚ ਖਾਸ ਤੌਰ ਤੇ ਤਾਂ ਲਾਗੂ ਕੀਤੀ ਗਈ ਹੈ, ਕਿਉਂਕਿ ਅਧਿਆਪਕਾਂ ਦੀ ਡਰੈਸ ਨੂੰ, ਅਧਿਆਪਕਾਂ ਦੇ ਆਚਰਣ ਨੂੰ, ਅਧਿਆਪਕਾਂ ਦੇ ਵਰਤੋਂ ਵਿਹਾਰ ਨੂੰ ਵਿਦਿਆਰਥੀ ਪੂਰੀ ਤਰ੍ਹਾਂ ਕਾਪੀ ਕਰਦੇ ਨੇ ਤੇ ਉਹਦੇ ਉੱਪਰ ਉਹਨਾਂ ਦੇ ਨਿਰਮਾਣ ਹੁੰਦਾ, ਉਹਨਾਂ ਦੇ ਕਰੈਕਟਰ ਦਾ ਨਿਰਮਾਣ ਹੁੰਦਾ, ਉਹਨਾਂ ਦੇ ਚਰਿੱਤਰ ਦਾ ਨਿਰਮਾਣ ਹੁੰਦਾ, ਉਹਨਾਂ ਦੀ ਜੀਵਨ ਸ਼ੈਲੀ ਦਾ ਨਿਰਮਾਣ ਹੁੰਦਾ।
ਹੂੰ
ਇਸ ਕਰਕੇ ਇਹ ਸਰਕਾਰ ਨੇ ਅਧਿਆਪਕਾਂ ਦੇ ਵਿੱਚ ਇਸ ਤਰ੍ਹਾਂ ਦਾ Dress Code ਲਾਗੂ ਕੀਤਾ ਗਿਆ। ਜੀ
ਕਹਿਣ ਦਾ ਭਾਵ ਕਿ ਇੱਕ ਸਾਦਾ ਪਹਿਰਾਵਾ, ਇਹਦੇ ਉੱਤੇ ਜ਼ੋਰ ਦਿੱਤਾ ਗਿਆ ਤੇ ਹੁਣ ਮੁਲਕ ਦੇ ਵਿੱਚ ਇਸ ਉੱਤੇ ਕਿਸ ਤਰ੍ਹਾਂ ਦਾ ਪ੍ਰਤੀਕਰਮ ਆਉਂਦਾ, ਇੱਕ ਉਹ ਵੀ ਵੇਖਣ ਵਾਲੀ ਗੱਲ ਹੈ। ਬਾਕੀ ਜਿਸ ਵਿਭਾਗ ਦੇ ਜਿਹੜੇ ਵੀ ਕਰਮਚਾਰੀ ਨੇ, ਉਹ ਵਿਭਾਗ ਫੈਸਲਾ ਲੈ ਸਕਦਾ ਹੈ ਕਿ ਉਹ Dress Code ਲਾਗੂ ਕਰੇ ਜਾਂ ਨਾ ਕਰੇ। ਇੱਥੋਂ ਤੱਕ ਕਿ ਕਈ ਕਹਿ ਲਈਏ ਕਿ ਨਹਿਰਾਂ ਖਾਲਿਆਂ ਦੇ ਜਿਹੜੇ ਬੇਲਦਾਰ ਨੇ, ਉਹਨਾਂ ਦੇ ਵੀ ਯੂਨੀਫਾਰਮ ਨੇ, ਵਰਦੀਆਂ ਨੇ, ਚੌਕੀਦਾਰਾਂ ਤੱਕ ਵੀ ਕਈ ਰਾਜਾਂ ਦੇ ਵਿੱਚ ਵਰਦੀਆਂ ਦਾ ਸਿਲਸਿਲਾ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਤੇ ਇਸੇ ਤਰ੍ਹਾਂ ਕਿ ਵੱਖੋ ਵੱਖਰੇ ਜਿਹੜੇ ਅਦਾਰੇ ਨੇ, ਜਿਵੇਂ ਬਿਜਲੀ ਬੋਰਡ ਆ ਜਾਂ ਸੀਵਰੇਜ ਬੋਰਡ ਆ ਜਾਂ ਹੋਰ ਬੋਰਡ ਆ, ਉਹਨਾਂ ਦੀ ਵੱਖਰੀ ਪਹਿਚਾਣ ਨਿਰਧਾਰਤ ਕਰਨ ਲਈ ਉਹਨਾਂ ਦੇ ਕਰਮਚਾਰੀਆਂ ਦੀ Dress Code ਹੁੰਦਾ, ਉਹਦੀ ਤਾਂ ਜੋ ਪਹਿਚਾਣ ਹੋ ਸਕੇ, ਇਸ ਤਰ੍ਹਾਂ ਦੀ ਇੱਕ ਯੂਨੀਫਾਰਮ ਵੀ ਉਹਨਾਂ ਨੂੰ ਦਿੱਤੀ ਜਾਂਦੀ ਹੈ।
ਬਿਲਕੁਲ, ਇੱਥੋਂ ਤੱਕ ਕਿ ਅੱਜ ਕੱਲ੍ਹ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਜਿਹੜੇ ਅੱਗੇ ਮੁਲਾਜ਼ਮ ਨੇ, ਕਹਿਣ ਦਾ ਭਾਵ ਕਿ ਪ੍ਰਾਈਵੇਟ ਖੇਤਰ ਦੇ ਵਿੱਚ ਵੀ ਜਿਹੜੇ ਕਰਮਚਾਰੀ ਕੰਮ ਕਰ ਰਹੇ ਨੇ, ਉਹਨਾਂ ਨੂੰ ਇੱਕ ਖਾਸ ਤਰ੍ਹਾਂ ਦੀਆਂ ਵਰਦੀਆਂ ਉਹਨਾਂ ਉੱਤੇ ਲਾਗੂ ਕੀਤੀਆਂ ਜਾਂਦੀਆਂ ਨੇ। ਉਹਨਾਂ ਦਾ ਇੱਕ ਵੱਖਰਾ ਜਿਹੜਾ ਪਹਿਰਾਵਾ ਉਹ ਸਾਹਮਣੇ ਆਉਂਦਾ ਹੈ ਤੇ ਪਤਾ ਲੱਗਦਾ ਹੈ ਕਿ ਉਹ ਇਹ ਫਲਾਣੀ ਕੰਪਨੀ ਦੇ ਨੇ, ਫਲਾਣੀ ਇਹ ਧਿਰ ਦੇ ਨੇ, ਫਲਾਣੇ ਇਹ ਅਦਾਰੇ ਦੇ ਵਿੱਚ ਕੰਮ ਕਰਦੇ ਨੇ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਇਸ ਤਰ੍ਹਾਂ ਦੀ ਵੱਖੋ ਵੱਖਰੇ ਅਦਾਰਿਆਂ ਨੇ ਆਪੋ ਆਪਣੀ ਪਹਿਚਾਣ ਨਿਰਧਾਰਤ ਕਰਨ ਦੇ ਲਈ ਇਸ ਤਰ੍ਹਾਂ ਦੀ Dress Code ਬਣਾਏ ਹੁੰਦੇ ਨੇ। ਜਿਵੇਂ ਹਵਾਈ ਜਹਾਜ਼ਾਂ ਦੇ ਵਿੱਚ ਏਅਰ ਹੋਸਟੈਸ ਦਾ ਵੱਖਰਾ ਪਹਿਰਾਵਾ ਹੁੰਦਾ, ਹਰੇਕ ਕੰਪਨੀ ਦਾ ਵੱਖੋ ਵੱਖਰਾ ਹੁੰਦਾ, ਪਾਇਲਟ ਦਾ ਵੱਖਰਾ ਹੈ। ਇਸੇ ਤਰ੍ਹਾਂ ਹੋਰ ਸੰਸਥਾਵਾਂ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਹੈਗੀ ਆ, ਉਹਨਾਂ ਨੇ ਆਪੋ ਆਪਣੇ ਦਰਜਾ ਬਦਰਜਾ ਕਰਮਚਾਰੀਆਂ ਦੇ ਮੁਤਾਬਕ class one, class two, class three, four, ਉਸ ਤਰ੍ਹਾਂ ਦੇ ਹਿਸਾਬ ਨਾਲ ਉਹਨਾਂ ਦੀਆਂ ਵਰਦੀਆਂ ਨਿਰਧਾਰਤ ਕੀਤੀਆਂ ਹੁੰਦੀਆਂ ਨੇ ਤੇ ਉਹ ਆਪਣੀ ਇੱਕ ਪਹਿਚਾਣ ਦੇ ਲਈ ਲਾਗੂ ਵੀ ਕਰਦੇ ਨੇ। ਇਸੇ ਤਰ੍ਹਾਂ ਸਰਕਾਰੀ ਅਦਾਰਿਆਂ ਦੇ ਵਿੱਚ ਸਰਕਾਰ ਜੇ ਚਾਹਵੇ ਤਾਂ ਉਹ Dress Code ਲਾਗੂ ਕਰ ਸਕਦੀ ਹੈ ਤੇ ਕਰ ਰਹੀ।
ਬਿਲਕੁਲ ਬਿਲਕੁਲ, Dress Code ਦੇ ਕਈ ਮਹੱਤਵ ਨੇ। ਆਪ ਪਤਾ ਲੱਗਦਾ ਹੈ ਕਿ ਇਹ ਜਿਹੜਾ ਇਹਨਾਂ ਦਾ ਫੰਕਸ਼ਨਰੀ ਕੀ ਹੈ, ਜਿਵੇਂ ਕਿ ਬੈਂਡ ਵਾਜੇ ਨੇ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂ ਹੋਰ ਸ਼ਗਨਾਂ ਜਾਂ ਅੱਛੇ ਜਿਹੜੇ ਵਧੀਆ ਪ੍ਰੋਗਰਾਮ ਕੋਈ ਖੁਸ਼ੀ ਦੇ ਹੁੰਦੇ ਹੈ, ਤਾਂ ਉੱਥੇ ਇੱਕ ਜਦੋਂ ਅਜਿਹਾ ਸਾਜ਼ ਉੱਠਦਾ ਹੈ ਤਾਂ ਕਹਿਣ ਦਾ ਭਾਵ ਕਿ ਉਹ ਧਿਰ ਵੀ ਇੱਕ ਬੈਂਡ ਵਾਜੇ ਵੀ ਇੱਕ ਆਪਣੀ ਵੱਖਰੀ ਵਰਦੀ ਦੇ ਵਿੱਚ ਹੁੰਦੇ ਨੇ। ਜੀ ਡਾਕਟਰ ਸਾਹਿਬ।
ਬਾਕੀ ਕਿਉਂਕਿ ਭਾਰਤ ਇੱਕ ਵੰਨ ਸੁਵੰਨਤਾ ਵਾਲਾ ਦੇਸ਼ ਹੈ, ਇਹਦੇ ਹਰੇਕ ਖਿੱਤੇ ਦੀ, ਹਰੇਕ ਦੇਸ਼ ਸੂਬੇ ਦੀ, ਹਰੇਕ ਰਾਜ ਦੀ ਆਪੋ ਆਪਣਾ ਪਹਿਰਾਵਾ ਹੈ, ਆਪੋ ਆਪਣੀ ਭਾਸ਼ਾ ਹੈ, ਆਪੋ ਆਪਣਾ ਸੱਭਿਆਚਾਰ ਹੈ। ਉਹਦੇ ਮੁਤਾਬਕ ਵੀ ਕੁਝ ਵਿਅਕਤੀ
ਧਾਰਮਿਕ ਖੇਤਰ ਦੇ ਵਿੱਚ ਵੀ ਕਈ ਜਿਹੜੀਆਂ ਅਦਾਰੇ ਨੇ, ਕਹਿਣ ਦਾ ਭਾਵ ਕਿ ਉਹਨਾਂ ਵੱਲੋਂ ਵੀ ਜ਼ੋਰ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਮਤਲਬ ਢੁਕਵਾਂ ਧਰਮ ਦੇ ਲਿਹਾਜ਼ ਤੋਂ ਜਿਹੜਾ ਉਹ ਪਹਿਰਾਵਾ ਹੋਵੇ।
ਬਿਲਕੁਲ ਜੀ, ਉੱਥੋਂ ਦੇ ਸਮੇਂ ਦੀਆਂ ਜਾਂ ਸਥਾਨਕ ਜਿਹੜੀਆਂ ਲੋੜਾਂ ਨੇ ਉਹਨਾਂ ਦੇ ਮੁਤਾਬਕ ਜਿਹੜਾ ਕਿ ਪਹਿਲਾਂ ਤੋਂ ਪ੍ਰਾਚੀਨ ਕਾਲ ਤੋਂ ਉੱਥੇ ਪਹਿਰਾਵਾ ਵਰਤਿਆ ਜਾਂਦਾ, ਉਸ ਨੂੰ ਪ੍ਰਚਲਿਤ ਕਰਨ ਦੇ ਲਈ ਵੀ ਇਸ ਤਰ੍ਹਾਂ ਦੇ ਨਿਯਮ ਬਣਾਏ ਜਾਂਦੇ ਨੇ ਤੇ ਅਡਾਪਟ ਵੀ ਕੀਤੇ ਜਾਂਦੇ ਨੇ। ਇਵੇਂ ਜਿਵੇਂ ਧਾਰਮਿਕ ਖੇਤਰ ਦੇ ਵਿੱਚ, ਸਮਾਜਿਕ ਖੇਤਰ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਬੰਦਸ਼ਾਂ ਜਾਂ ਇਸ ਤਰ੍ਹਾਂ ਦੇ ਕੋਡ ਲਾਗੂ ਕੀਤੇ ਜਾਂਦੇ ਨੇ।
ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜੇਕਰ ਆਪਾਂ ਗੱਲ ਦੇਖ ਲਈਏ, ਕਰ ਲਈਏ, ਤਾਂ ਉਹਨਾਂ ਦਾ ਇੱਕ ਵੱਖਰਾ ਪਹਿਰਾਵਾ ਹੈ। ਪੱਗ ਦਾ ਸਟਾਈਲ ਵੀ, ਕਹਿਣ ਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੇ ਇੱਕ ਵਿੰਗ ਦੇ ਵਿੱਚ ਪੱਗ ਦਾ ਸਟਾਈਲ ਵੀ ਆਪਾਂ ਵੱਖਰੀ ਤਰ੍ਹਾਂ ਦਾ ਦੇਖ ਸਕਦੇ ਹਾਂ। ਜੀ ਡਾਕਟਰ ਸਾਹਿਬ।
ਬਿਲਕੁਲ ਜੀ, ਇਹੀ ਹੈ। ਜਿਸ ਤਰ੍ਹਾਂ ਕਿ ਪਹਿਲਾਂ ਆਪਾਂ ਪ੍ਰਾਚੀਨ ਜਿਹੜੇ ਆਪਣੇ ਸਿੱਖ ਰਵਾਇਤਾਂ ਦੇ ਮੁਤਾਬਕ ਦੇਖਿਆ ਜਾਵੇ, ਜਿਹੜੇ ਨਾਮਧਾਰੀ ਸੈਕਟ ਉਹਨਾਂ ਦਾ ਵੱਖਰਾ ਪਹਿਰਾਵਾ, ਨਿਹੰਗ ਸਿੰਘਾਂ ਦਾ ਵੱਖਰਾ ਪਹਿਰਾਵਾ, ਰਾਗੀ ਸਿੰਘਾਂ ਦਾ ਆਪਣਾ ਇੱਕ ਵੱਖਰਾ ਪਹਿਰਾਵਾ, ਤੇ ਕਈ ਜਿਹੜੀਆਂ ਸੰਪਰਦਾਵਾਂ ਨੇ ਜਿਵੇਂ ਰਾੜਾ ਸਾਹਿਬ ਹੋ ਗਿਆ ਜਾਂ ਨਾਨਕਸਰ ਹੋ ਗਿਆ, ਉਹਨਾਂ ਦੇ ਆਪੋ ਆਪਣੇ ਵੱਖੋ ਵੱਖਰੇ ਪਹਿਰਾਵੇ ਨੇ, ਉਹਦੇ ਮੁਤਾਬਕ ਉਹ ਆਪਣਾ ਉਹਨਾਂ ਨੂੰ ਧਾਰਨ ਕਰਦੇ ਨੇ।
ਹੂੰ ਹੂੰ ਹਾਂ ਹਾਂ ਕਈ ਬਿਲਕੁਲ ਜਿਹੜੇ ਮਤਲਬ ਧਾਰਮਿਕ ਅਗਲੇ ਜਿਹੜੇ ਵਿੰਗ ਨੇ ਉਹਨਾਂ ਦੇ ਵੱਖਰੇ ਪਹਿਰਾਵੇ ਆਪਾਂ ਦੇਖਦੇ ਹਾਂ, ਪਰ ਜਦੋਂ ਕੋਈ ਪਹਿਰਾਵਾ ਥੋਪਿਆ ਜਾਂਦਾ ਡਾਕਟਰ ਸਾਹਿਬ, ਗੱਲ ਤਾਂ ਉੱਥੇ ਆ ਕੇ ਵੱਖਰੀ ਤਰ੍ਹਾਂ ਦੀ ਹੋ ਨਿਬੜਦੀ ਹੈ। ਹੁਣ ਜਿਹੜਾ ਆਪਾਂ ਗੱਲ ਕਰ ਰਹੇ ਹਾਂ ਕਿ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਜਿਹੜਾ ਪਹਿਰਾਵਾ ਉਹਨਾਂ ਨੂੰ ਲਾਗੂ ਕੀਤਾ ਗਿਆ, ਤੇ ਉੱਥੇ ਜਾ ਕੇ ਜਿਵੇਂ ਥੋਪਣ ਵਾਲੀ ਗੱਲ ਹੈ, ਉੱਥੇ ਕੁਛ ਆਜ਼ਾਦੀ ਜਿਹੜੀ ਹੈ ਪਹਿਰਾਵੇ ਦੀ, ਉਹਦੇ ਉੱਤੇ ਕੁਛ ਖਟਾਸ ਵਾਲਾ ਮਾਹੌਲ ਸਾਹਮਣੇ ਆਉਂਦਾ ਹੈ। ਜੀ।
ਉਹ ਤਾਂ ਭਿੰਡਰ ਸਾਹਿਬ ਠੀਕ ਹੈ, ਅਕਾਦਮਿਕ ਖੇਤਰ ਦੇ ਵਿੱਚ, ਅਕਾਦਮਿਕ ਅਦਾਰਿਆਂ ਦੇ ਵਿੱਚ ਫ੍ਰੀ ਹੋਣਾ ਚਾਹੀਦਾ ਆਪਣੇ ਪਹਿਰ ਪਹਿਰਾਵੇ ਦੇ ਵਿੱਚ, ਬੋਲਚਾਲ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ, ਪਰੰਤੂ ਕਈ ਜਗ੍ਹਾ ਤੇ ਇਹ ਵੀ ਦੇਖਣ ਨੂੰ ਮਿਲਿਆ ਕਿ ਇਹਨਾਂ ਅਦਾਰਿਆਂ ਦੇ ਵਿੱਚ ਜਿਹੜੀ ਆਪਣੀ ਇਹ ਫਰੀਡਮ ਹੈ ਉਹਦਾ ਦੁਰਉਪਯੋਗ ਵੀ ਕੀਤਾ ਜਾਂਦਾ ਤੇ ਇਸ ਤਰ੍ਹਾਂ ਦਾ ਪਹਿਰਾਵਾ ਕਈ ਅਧਿਆਪਕਾਂ ਜਾਂ ਅਧਿਆਪਕਾਵਾਂ ਦਾ ਪਹਿਨਿਆ ਜਾਂਦਾ ਜਿਹੜਾ ਕਿ ਕਿਸੇ ਤਰ੍ਹਾਂ ਵੀ ਉਸ ਸਮਾਜ ਦੇ ਵਿੱਚ ਪ੍ਰਵਾਨਿਤ ਨਹੀਂ ਹੁੰਦਾ ਤੇ ਉਹਦੇ ਤੋਂ ਉਤੇਜਨਾ ਵੱਧਦੀ ਹੈ ਤੇ ਇਸ ਤਰ੍ਹਾਂ ਦੀ ਕਈ ਕੁਛ ਦੇਖਣ ਨੂੰ ਮਿਲਦਾ ਹੈ।
ਹੂੰ
ਇਸ ਕਰਕੇ ਫਿਰ ਉੱਥੋਂ ਦੇ ਪ੍ਰਬੰਧਕਾਂ ਨੂੰ ਜਾਂ ਸਰਕਾਰ ਨੂੰ ਕੁਛ ਨਾ ਕੁਛ ਪਾਬੰਦੀ ਲਾਉਣੀ ਪੈਂਦੀ ਹੈ। ਇਹ ਜ਼ਰੂਰੀ ਹੋ ਜਾਂਦਾ ਹੈ, ਜਦੋਂ ਕਿ ਉਸ ਸੀਮਾ ਤੋਂ ਲੰਘ ਜਾਂਦੇ ਨੇ ਤਦ ਹੀ ਉਹ ਇਹ ਇਸ ਸੰਬੰਧ ਦੇ ਵਿੱਚ ਇਹ ਸਵਾਲ ਉੱਠਦੇ ਨੇ। ਵੈਸੇ ਉੱਠਣੇ ਨਹੀਂ ਚਾਹੀਦੇ, ਪਰੰਤੂ ਕਿਉਂਕਿ ਕਈ ਇੰਨਾ ਵੈਸਟਰਨਾਈਜ਼ ਹੋ ਜਾਂਦੇ ਨੇ ਜਿਹੜਾ ਕਿ ਸਾਡੀਆਂ ਸਥਾਨਕ ਲੋੜਾਂ ਦੇ ਮੁਤਾਬਕ ਸਾਡੇ ਦੇਸ਼ ਦੇ ਅਨੁਕੂਲ ਉਹ ਪਹਿਰਾਵਾ ਨਹੀਂ ਹੁੰਦਾ, ਉਹ ਵੀ ਧਾਰਨ ਕਰਨ ਲੱਗ ਜਾਂਦੇ ਨੇ ਤੇ ਉਹਦੇ ਨਾਲ ਬੱਚਿਆਂ ਦੇ ਉੱਪਰ, ਬਾਲ ਮਨਾਂ ਦੇ ਉੱਪਰ ਹੋਰ ਤਰ੍ਹਾਂ ਦਾ ਅਸਰ ਪੈਂਦਾ। ਇਸ ਨੂੰ ਰੋਕਣ ਦੇ ਲਈ ਇਹ ਕੋਸ਼ਿਸ਼ ਕੀਤੀ ਜਾਂਦੀ ਹੈ। ਬੇਸ਼ੱਕ ਲੀਡਰਾਂ ਦੇ ਪਹਿਰਾਵੇ ਵੀ ਆਪਾਂ ਦੇਖੀਏ ਤਾਂ ਉਹਨਾਂ ਦੇ ਵੀ ਇੱਕ Dress Code ਨੇਗੇ, ਆਪਣੇ ਪਾਰਟੀਆਂ ਦੇ ਵੀ ਵੱਖੋ ਵੱਖਰੇ Dress Code ਨੇ, ਉਹ ਆਪੋ ਆਪਣੀ ਡਰੈਸ ਪਹਿਨਦੇ ਨੇ। ਇਸ ਕਰਕੇ ਸਰਕਾਰਾਂ ਜਾਂ ਅਦਾਰਿਆਂ ਵੱਲੋਂ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਸਮਾਜਿਕ ਬਣਤਰ ਨੂੰ ਬਣਾਈ ਰੱਖਣ ਦੇ ਲਈ, ਦੇਸ਼ ਦੀ ਤਰੱਕੀ ਤੇ ਵਿਕਾਸ ਦੇ ਵਿੱਚ ਕੋਈ ਵਾਧਾ ਨਾ ਪਵੇ, ਉਸ ਤਰ੍ਹਾਂ ਦੀ ਥੋੜ੍ਹੇ ਥੋੜ੍ਹੇ ਨਿਯਮ ਲਾਗੂ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਤਹਿਤ ਹੀ ਇਹ ਲੱਗਦਾ ਵੀ ਜਿਹੜਾ ਮਹਾਰਾਸ਼ਟਰ ਸਰਕਾਰ ਨੇ ਆਪਣਾ ਇਹ Dress Code ਲਾਗੂ ਕੀਤਾ, ਇਹ ਹੋ ਸਕਦਾ ਵੀ ਬਹੁਤ ਜ਼ਿਆਦਾ ਅੱਗੇ ਵੱਧ ਗਏ ਹੋਣ ਜਾਂ ਇਸ ਤਰ੍ਹਾਂ ਦਾ ਵੈਸਟਰਨਾਈਜ਼ ਹੋ ਗਿਆ ਹੋਵੇ ਜਿਹੜਾ ਕਿ ਇੱਥੋਂ ਦੀਆਂ ਹਾਲਤਾਂ ਦੇ ਅਨੁਕੂਲ ਨਹੀਂ ਸੀ, ਤਾਂ ਜੋ ਸਰਕਾਰ ਨੂੰ ਇਸ ਤਰ੍ਹਾਂ ਦਾ ਫੈਸਲਾ ਲੈਣਾ ਪਿਆ। ਜੀ
ਬਿਲਕੁਲ ਡਾਕਟਰ ਸਾਹਿਬ, ਆਪਾਂ ਪਹਿਰਾਵੇ ਦੀ ਗੱਲ ਕਰ ਰਹੇ ਸੀ। ਪਹਿਰਾਵਾ ਵੀ ਇੱਕ ਇਨਸਾਨ ਦੀ ਇੱਕ ਵੱਡੀ, ਜਿੱਥੇ ਸ਼ਾਨ ਹੈ ਉੱਥੇ ਲੋੜ ਵੀ ਹੈ। ਖੈਰ, ਜੇਕਰ ਆਪਾਂ ਨਾਲ ਉਹਨੂੰ ਸਿਆਸੀ ਮਾਹੌਲ ਨੂੰ ਤੋਰੀਏ, ਜਿਵੇਂ ਕਿ ਆਪਾਂ ਸਟਾਰਟਿੰਗ ਦੇ ਵਿੱਚ ਗੱਲ ਤੋਰੀ ਵੀ ਸੀਗਾ ਕਿ ਆਈ ਪੀ ਐਲ ਵੱਲ ਜਾ ਰਹੇ ਨੇ Commentary ਲਈ Navjot Singh Sidhu, ਤੇ ਸੂਬੇ ਦੇ ਵਿੱਚ ਅੱਜ ਉਹਨਾਂ ਪ੍ਰਤੀ ਵੱਖਰੀ ਤਰ੍ਹਾਂ ਦੀ ਚਰਚਾ ਰਹੀ ਕਿ ਉਹ ਸਿਆਸਤ ਦੇ ਵਿੱਚ ਕਿਵੇਂ ਆਪਣੀ ਸਰਗਰਮੀ ਰੱਖ ਸਕਣਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਕੁਝ ਸਮੇਂ ਤੋਂ ਸਰਦਾਰ Navjot Singh Sidhu ਸਿਆਸਤ ਦੇ ਵਿੱਚ, ਖਾਸ ਤੌਰ ਤੇ ਪਾਰਟੀ ਦੇ ਵਿੱਚ ਇੱਕ ਪਾਸੇ ਧੱਕੇ ਹੋਏ ਲੱਗਦੇ ਸੀ ਤੇ ਉਹ ਆਪਣੀ ਪ੍ਰੈਜ਼ੈਂਸ ਦਿਖਾਉਣ ਦੇ ਲਈ ਕਈ ਕੁਝ ਉਹਨਾਂ ਨੇ ਕੀਤਾ। ਕਈ ਵਾਰ ਉਹਨਾਂ ਨੇ ਰੈਲੀਆਂ ਵੀ ਆਪਣੇ ਤੌਰ ਤੇ ਕਰਦੇ ਰਹੇ, ਜਿਹਦੇ ਸੰਬੰਧ ਵਿੱਚ ਸਟੇਟ ਦੀ ਕਮੇਟੀ ਨੇ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਕੀਤੀਆਂ। ਫਿਰ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀ ਲਾਮਬੰਦੀ ਵੀ ਕੀਤੀ ਗਈ ਤੇ ਉਹਨਾਂ ਨੂੰ ਨਿਰਦੇਸ਼ ਵੀ ਦਵਾਏ ਗਏ ਕਿ ਸੀਮਾ ਦੇ ਵਿੱਚ ਰਹਿ ਕੇ ਕੰਮ ਕੀਤਾ ਜਾਵੇ, ਪਰੰਤੂ ਉਹ ਲਗਾਤਾਰ ਨਵੇਂ ਤੋਂ ਨਵੇਂ ਇਸ਼ੂ ਛੇੜਦੇ ਸੀ। ਪਿਛਲੇ ਦਿਨੀ ਹੀ ਉਹ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਨੇ, ਪੰਜਾਬ ਬਾਰੇ ਕੁਝ ਮਸਲੇ ਉਠਾਉਂਦੇ ਰਹਿੰਦੇ ਸੀ। ਹੁਣ ਇਹ ਲੱਗਿਆ ਵੀ ਬਈ ਇਸ ਪੱਖ ਦੇ ਵਿੱਚੋਂ ਉਹਨਾਂ ਨੂੰ ਸ਼ਾਇਦ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ ਨੇ, ਉਹ ਆਪਣਾ ਕਿਸੇ ਹਲਕੇ ਤੋਂ ਚੋਣ ਲੜਨ ਤੋਂ ਪਹਿਲਾਂ ਹੀ ਉਹ ਕਹਿ ਚੁੱਕੇ ਨੇ ਵੀ ਮੈਂ ਹਾਲਾਂਕਿ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨਾ ਚਾਹਾਂਗਾ, ਬਾਕੀ ਤਾਂ ਪਾਰਟੀ ਦਾ ਡਿਸਿਪਲਿਨ ਹੈ ਜਾਂ ਪਾਰਟੀ ਦਾ ਹੁਕਮ ਹੈ, ਉਹ ਕਿਵੇਂ ਲਿਆ ਜਾਂਦਾ ਇਹ ਤਾਂ ਬਾਅਦ ਦੇ ਵਿੱਚ ਸਾਹਮਣੇ ਆਵੇਗਾ। ਤੇ ਪਰ ਉਹਨਾਂ ਨੇ ਆਈ ਪੀ ਐਲ ਦੀ Commentary ਕਰਨ ਦੇ ਲਈ ਆਪਣਾ ਕਾਰਜ ਆਰੰਭ ਦਿੱਤਾ। ਇਹਦੇ ਵਿੱਚ ਦੋ ਕੰਮ ਹੋ ਸਕਦੇ ਨੇ, ਇੱਕ ਉਹਨਾਂ ਦਾ ਆਪਣਾ ਸ਼ੌਕ ਹੋ ਸਕਦਾ, ਇੱਕ ਉਹਨਾਂ ਦੀ ਆਪਣੀ ਪ੍ਰੋਫੈਸ਼ਨ ਵੀ ਸੀਗਾ ਇਹ, ਉਹਦੇ ਨਾਲ ਉਹਨਾਂ ਦੀ ਵਿੱਤੀ ਸਰੋਤ ਵੀ ਜੁੜੇ ਹੋਏ ਸੀ, ਇਸ ਕਾਰਨ ਵੀ ਉਹ ਇੱਧਰ ਗਏ ਹੋਣਗੇ। ਇਹ ਕਿਉਂਕਿ ਹਰੇਕ ਵਿਅਕਤੀ ਹੈ, ਚਾਹੇ ਪੋਲੀਟੀਸ਼ਨ ਹੈ, ਕੋਈ ਵੀ ਹੈ, ਉਹਦਾ ਆਪਣਾ ਇੱਕ ਸੋਰਸ ਹੋਰ ਵੀ ਹੁੰਦਾ ਹੈ, ਆਪਣੇ ਸੋਰਸ ਆਫ ਇਨਕਮ ਜਾਂ ਸੋਰਸ ਕਿਸੇ ਹੋਰ ਕਾਰਜ ਵੀ ਨਾਲ ਕਰਦੇ ਨੇ। ਕੋਈ ਇੰਡਸਟਰੀਲਿਸਟ ਹੁੰਦਾ, ਕੋਈ ਖੇਤੀਬਾੜੀ ਦਾ ਹੁੰਦਾ, ਕੋਈ ਕੁਛ ਹੁੰਦਾ। ਹੁਣ ਸਰਦਾਰ Navjot Singh Sidhu ਦਾ ਇਹ ਕਾਰਜ ਸੀ, ਉਹਨਾਂ ਨੇ ਇਸ ਕੰਮ ਨੂੰ ਫੇਰ ਅਡਾਪਟ ਕੀਤਾ ਗਾ। ਇਹ ਇਹ ਸੰਬੰਧ ਹੋ ਸਕਦੇ ਨੇ, ਬਾਕੀ ਇਹ ਕੁਝ ਜਿਹੜੀਆਂ ਗੱਲਾਂ ਨੇ ਉਹ ਸਾਹਮਣੇ ਆ ਜਾਣਗੀਆਂ ਹੌਲੀ ਹੌਲੀ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਉਹਨਾਂ ਦਾ ਵਿੱਤੀ ਸਰੋਤ ਵੀ ਹੋ ਸਕਦਾ ਹੈ ਆਈ ਪੀ ਐਲ ਖੇਤਰ। Commentary ਪਹਿਲਾਂ ਵੀ ਕਰਦੇ ਰਹੇ ਨੇ ਤੇ ਦੁਬਾਰਾ ਕਰਨਗੇ। Commentary ਦੇ ਦੌਰਾਨ ਵੀ ਉਹ ਜਿਹੜੀ ਸਿਆਸਤ ਦੇ ਵਿੱਚ ਭਖੇ ਰਹਿ ਸਕਦੇ ਨੇ। ਖੈਰ, ਉਹਨਾਂ ਦਾ ਇਹ ਸ਼ੌਕ ਵੀ ਹੋ ਸਕਦਾ, ਕਿਉਂਕਿ Navjot Singh Sidhu ਜੀ ਦਾ ਇੱਕ ਵਾਰੀ ਸ਼ੌਕ ਸੀਗਾ ਗਾਣੇ ਗਾਉਣਾ। ਉਹਨਾਂ ਨੇ ਇੱਕ ਵਾਰੀ ਗਾਣਾ ਰਿਕਾਰਡ ਵੀ ਕਰਾਇਆ, ਮੈਂ ਹਾਂ ਜੱਟ ਪੰਜਾਬੀ, ਉਹ ਵੀ ਇੱਕ ਵਾਰ ਚਰਚਾ ਦਾ ਵਿਸ਼ਾ ਵੀ ਰਿਹਾ। ਹੁਣ ਵੇਖਣਾ ਹੋਵੇਗਾ ਕਿ ਇਹ ਜੱਟ ਪੰਜਾਬੀ, ਕਹਿਣ ਦਾ ਭਾਵ ਕਿ Navjot Singh Sidhu ਇਹ Commentary ਦੇ ਨਾਲ ਨਾਲ ਜਿਹੜੀ ਹੈ ਸਿਆਸੀ ਜ਼ਿੰਮੇਵਾਰੀ ਖਾਸ ਕਰਕੇ ਕਾਂਗਰਸ ਦੀ, ਉਹ ਕਿਵੇਂ ਨਿਭਾ ਸਕਣਗੇ। ਖੈਰ, ਦੇਖਦੇ ਹਾਂ ਕਿ ਅਗਲੇ ਸਮੇਂ Navjot Singh Sidhu ਦੀ ਜਿਹੜੀ ਅਗਲੀ ਦੁਬਾਰਾ ਸ਼ੁਰੂ ਹੋਈ ਹੈ ਪਾਰੀ, ਉਹਨਾਂ ਦੀ Commentary ਉਹ ਕਿਵੇਂ ਰਹਿੰਦੀ ਹੈ ਤੇ ਨਾਲ ਉਹ ਸਿਆਸੀ ਜਿਹੜਾ ਆਪਣਾ ਸ਼ੌਕ ਜਾਂ ਪ੍ਰੋਫੈਸ਼ਨਲ ਪੱਖੋਂ ਇਹ ਸਿਆਸਤ ਨੂੰ ਉਹ ਕਿਵੇਂ ਅੱਗੇ ਲੈ ਕੇ ਜਾਣਗੇ। ਖੈਰ, ਕਈ ਤਰ੍ਹਾਂ ਦੇ ਸਵਾਲ ਵੀ ਨੇ। ਦੂਜੇ ਬੰਨੇ ਡਾਕਟਰ ਸਾਹਿਬ ਆਪਾਂ ਆਈਏ Balkaur Singh Sidhu, Punjab ਦੇ ਦੂਸਰੇ ਸਿੱਧੂ, ਸਿੱਧੂ ਮੂਸੇਵਾਲੇ ਦੇ ਪਿਤਾ Balkaur Singh Sidhu, ਉਹਨਾਂ ਨੇ ਇੱਕ ਅੱਜ ਕਹਿਣ ਦਾ ਭਾਵ ਕਿ ਇੱਛਾ ਜ਼ਾਹਰ ਕੀਤੀ ਹੈ, ਇੱਕ ਸੰਕੇਤ ਦਿੱਤਾ ਹੈ ਕਿ ਉਹ ਸਿਆਸਤ ਵੱਲ ਜਾ ਸਕਦੇ ਨੇ, ਪਰ ਨਾਲ ਉਹਨਾਂ ਨੇ ਇੱਕ ਵਿਸ਼ਰਾਮ ਵੀ ਦਿੱਤਾ ਕਿ ਜਦੋਂ ਲੋਕ ਚਾਹਣਗੇ। ਡਾਕਟਰ ਸਾਹਿਬ, ਮੀਡੀਆ ਮਿਲਣੀ ਦੌਰਾਨ ਉਹਨਾਂ ਦਾ ਅਜਿਹਾ ਸੰਕੇਤ ਤੇ ਇੱਕ ਨਾਲ ਬ੍ਰੇਕ, ਦੋਨੇ ਗੱਲਾਂ ਸਾਹਮਣੇ ਆ ਰਹੀਆਂ ਨੇ, ਕੀ ਸਮਝਦੇ ਹੋ? Balkaur Singh Sidhu, ਕਹਿਣ ਦਾ ਭਾਵ ਕਿ ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਦੇ ਘਰੇ ਪੁੱਤਰ ਦੀ ਦਾਤ ਜਿਹੜੀ ਪਿਛਲੇ ਦਿਨੀ ਵੀ ਹੋਈ ਹੈ ਤੇ ਖੁਸ਼ੀਆਂ ਭਰੇ ਮਾਹੌਲ ਤੋਂ ਬਾਅਦ ਉਹਨਾਂ ਵੱਲੋਂ ਇੱਕ ਨਵਾਂ ਸਿਆਸੀ ਪੈਂਤੜਾ ਛੱਡਣਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਪਿਛਲੇ ਸਾਲਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਇੱਕ ਪਿਓ ਦੇ ਲਈ ਬਹੁਤ ਵੱਡੀ ਬਦਕਿਸਮਤੀ ਵਾਲੀ ਗੱਲ ਸੀ ਤੇ ਬੜੇ ਉਹ ਸ਼ੌਕ ਦੇ ਵਿੱਚ ਸੀ ਬੜਾ ਉਹਨਾਂ ਨੂੰ, ਕਿਉਂਕਿ ਹੋਣਹਾਰ ਪੁੱਤਰ ਦਾ ਚਲੇ ਜਾਣਾ ਬਹੁਤ ਦੁਖਦਾਈ ਹੁੰਦਾ।
ਹੂੰ
ਉਹ ਉਹ ਲਗਾਤਾਰ ਆਪਣੇ ਪੁੱਤਰ ਨੂੰ ਇਨਸਾਫ ਦਿਵਾਉਣ ਦੇ ਲਈ ਵੀ ਆਵਾਜ਼ ਬੁਲੰਦ ਕਰਦੇ ਰਹੇ ਨੇ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਹੁਣ ਫੇਰ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਉਹਦੇ ਵਿੱਚੋਂ ਉਹ ਆਪਣੇ ਹੌਸਲੇ ਦੇ ਵਿੱਚ ਨੇ ਤੇ ਜਿਸ ਤਰ੍ਹਾਂ ਉਹਨਾਂ ਦੇ ਸਮਰਥਕਾਂ ਔਰ ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਖੁਸ਼ੀ ਜਤਾਈ ਜਾ ਰਹੀ ਹੈ, ਉਹਦੇ ਨਾਲ Balkaur Singh Sidhu ਨੂੰ ਕਾਫੀ ਬਲ ਵੀ ਮਿਲਿਆ। ਤੇ ਜਿੱਥੋਂ ਤੱਕ ਗੱਲ ਹੈ ਵੀ ਉਹਨਾਂ ਦੀ ਪੋਲੀਟਿਕਸ ਵਿੱਚ ਆਉਣ ਦਾ ਸਵਾਲ ਹੈ, ਉਹ ਉਹਨਾਂ ਨੇ ਜ਼ਾਹਰ ਕੀਤੀ ਹੈ ਵੀ ਮੇਰਾ ਹਾਲੇ ਤੱਕ ਕੋਈ ਉਹ ਨਹੀਂ, ਪਰੰਤੂ ਜੇ ਪ੍ਰਸ਼ੰਸਕ ਕਹਿਣਗੇ ਜਾਂ ਲੋਕ ਕਹਿਣਗੇ ਤਾਂ ਇਹ ਵੀ ਵਿਚਾਰਿਆ ਜਾ ਸਕਦਾ, ਮੈਂ ਕਦੇ ਇਸ ਪੱਖ ਤੋਂ ਮੈਂ ਜਵਾਬ ਨਹੀਂ ਦਿੱਤਾ। ਇਸ ਗੱਲ ਨੂੰ ਦੇਖਦਿਆਂ ਇੱਕ ਗੱਲ ਸਾਹਮਣੇ ਆ ਰਹੀ ਹੈ, ਜਦੋਂ ਦੋ ਹਜ਼ਾਰ ਬਾਈ ਦੀ ਸੰਗਰੂਰ ਵਿਖੇ ਪਾਰਲੀਮੈਂਟ ਦੀ ਉਪ ਚੋਣ ਹੋਣੀ ਸੀ ਤੇ ਉਦੋਂ ਕੈਂਡੀਡੇਟ ਲੱਭ ਰਹੇ ਸੀ ਤੇ ਸਰਦਾਰ ਡਾਕਟਰ ਸਰਦਾਰਾ ਸਿੰਘ ਜੌਹਲ ਜਿਹੜੇ ਕਿ ਉੱਘੇ ਅਰਥ ਸ਼ਾਸਤਰੀ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਵੀ ਕਾਂਗਰਸ ਪਾਰਟੀ ਨੂੰ ਜਾਂ ਸਾਰੀਆਂ ਪਾਰਟੀਆਂ ਨੂੰ ਇੱਥੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਟਿਕਟ ਦੇਣਾ ਚਾਹੀਦਾ ਤੇ ਉਹਨੂੰ ਚੋਣ ਲੜਾਉਣੀ ਚਾਹੀਦੀ ਆ। ਉਦੋਂ ਆਮ ਗੰਭੀਰ ਬੰਦਿਆਂ ਨੇ, ਕੁਝ ਬੰਦਿਆਂ ਨੇ ਇਹ ਸੋਚਿਆ ਸੀ ਵੀ ਇਹ ਕਿਸ ਤਰ੍ਹਾਂ ਦਾ ਬਿਆਨ ਹੈਗਾ, ਹਾਲਾਂਕਿ ਉਹ ਬਹੁਤ ਵੱਡੇ ਅਰਥ ਸ਼ਾਸਤਰੀ ਨੇ, ਬੜੇ ਉੱਘੇ ਵਿਦਵਾਨ ਨੇ। ਇਹਦੇ ਤੋਂ ਹੁਣ ਗੱਲ ਦੀ ਸਮਝ ਆ ਰਹੀ ਹੈ ਵੀ ਉਹ ਬਹੁਤ ਡੂੰਘੇ ਬੰਦੇ ਨੇ। ਜਿਹੜੇ ਵੱਡੇ ਬੰਦਿਆਂ ਦੀ ਗੱਲ ਹੁੰਦੀ ਹੈ, ਉਹਦਾ ਕੋਈ ਨਾ ਕੋਈ ਮਾਅਨਾ ਹੁੰਦਾ। ਉਹ ਹੁਣ ਮਾਅਨੇ ਸਮਝ ਆ ਰਹੇ ਨੇ ਉਹਨਾਂ ਨੇ ਕਿਉਂ ਕਿਹਾ ਸੀ। ਤੇ ਇਸ ਵੇਲੇ ਉਸ ਵੇਲੇ ਹਾਲਾਂਕਿ ਕਾਂਗਰਸ ਪਾਰਟੀ ਨੇ ਵੀ ਇਹਨਾਂ ਤੱਕ ਅਪਰੋਚ ਕੀਤੀ ਸੀ, ਪਰੰਤੂ ਉਦੋਂ Balkaur Singh Sidhu ਹੋਣੀ ਬੜੇ ਸਦਮੇ ਦੇ ਵਿੱਚ ਸਨ ਤੇ ਉਦੋਂ ਉਹਨਾਂ ਨੇ ਕਿਹਾ ਸੀ ਵੀ ਹਾਲੇ ਮੈਂ ਇਸ ਪੱਖ ਨੂੰ ਨਹੀਂ ਆ ਸਕਦਾ। ਪਰੰਤੂ ਕਿਉਂਕਿ ਜ਼ਿੰਦਗੀ ਦਾ ਤਜਰਬਾ ਹੁੰਦਾ, ਜਿਵੇਂ ਜੌਹਲ ਸਾਹਿਬ ਦਾ ਸੀਗਾ, ਉਹਦੇ ਤੋਂ ਇਹ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਸਰਦਾਰ Balkaur Singh Sidhu ਕਿਸੇ ਸੀਟ ਤੋਂ ਕੈਂਡੀਡੇਟ ਵੀ ਬਣ ਸਕਦੇ ਨੇ, ਕਿਉਂਕਿ ਉਹਨਾਂ ਦੇ ਚਾਹਣ ਵਾਲੇ ਜਿਹੜੇ ਸਿੱਧੂ ਮੂਸੇਵਾਲੇ ਦੇ, ਉਹ ਤਾਂ ਲਾਜ਼ਮੀ ਚਾਹੁੰਦੇ ਨੇ ਵੀ Balkaur Singh Sidhu parliament ਦੇ ਵਿੱਚ ਪਹੁੰਚਣ ਤੇ ਉੱਥੇ ਉਹ ਆਪਣੀ ਆਵਾਜ਼ ਬੁਲੰਦ ਕਰਨ। ਇਹ ਇਹ ਇਸ ਤੋਂ ਇਹ ਮਾਅਨੇ ਵੀ ਲਏ ਜਾ ਸਕਦੇ ਨੇ। ਜੀ ਪਿੰਦਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਹਿ ਲਈਏ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲੇ, ਕਹਿਣ ਦਾ ਭਾਵ ਕਿ ਸ਼ੁਭਦੀਪ ਸਿੱਧੂ ਨੇ ਵੀ ਆਪਣੀ ਵਿਧਾਨ ਸਭਾ ਦੀ ਚੋਣ ਆਪਣੇ ਅਖੀਰਲੇ ਦਿਨਾਂ ਦੇ ਵਿੱਚ ਲੜੀ ਸੀ। ਉਹ ਗੱਲ ਵੱਖਰੀ ਸੀ ਕਿ ਉਹ ਸਫਲ ਨਹੀਂ ਸਨ ਹੋ ਸਕੇ। ਹਾਲਾਂਕਿ ਉਹਨਾਂ ਦਾ ਸਫਲ ਨਾ ਹੋਣਾ ਉਹ ਵੀ ਇੱਕ ਉਸ ਸਮੇਂ ਵੱਡਾ ਇੱਕ ਚਰਚਾ ਦਾ ਵਿਸ਼ਾ ਵੀ ਰਿਹਾ ਸੀ ਕਿ ਜਿਨ੍ਹਾਂ ਦੇ ਦੁਨੀਆ ਭਰ ਦੇ ਵਿੱਚ ਕਰੋੜਾਂ ਫਾਲੋਅਰਸ ਹੋਣ ਤੇ ਉਹ ਪੰਜਾਬ ਦੇ ਵਿੱਚੋਂ ਮਾਤ ਖਾ ਗਏ ਨੇ। ਖੈਰ, ਅੱਗੇ ਵੇਖਣਾ ਹੋਵੇਗਾ ਕਿ ਹੁਣ Balkaur Singh Sidhu ਦੀ ਜਿਹੜੀ ਹੈ ਸਿਆਸੀ ਜਿਹੜੀ ਹੈ ਉਹਨਾਂ ਇੱਕ ਇਸ਼ਾਰਾ ਕੀਤਾ ਹੈ, ਅਗਲੇ ਸਮੇਂ ਉਹ ਕਿਸ ਤਰ੍ਹਾਂ ਰਹਿੰਦਾ। ਸੋ ਡਾਕਟਰ ਸਾਹਿਬ, ਤੁਸੀਂ ਇਹਨਾਂ ਸਾਰੀਆਂ ਗੱਲਾਂ ਲਈ ਚੈਨਲ e-Mission Punjabi ਨਾਲ ਗੱਲ ਸਾਂਝੀ ਕੀਤੀ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
e-Mission Punjabi.